ਮੇਰਾ ਅਜੇ ਕੁਮਾਰ ਆ, ਰਾਜੂ ਬੂਟ ਹਾਊਸ ਦੁਕਾਨ ਤੇ ਹੈਗਾ ਵਾ, ਰਾਜੂ ਬੂਟ ਹਾਊਸ।
ਕਿਹੜੀ ਦੁਕਾਨ ਤੇ? ਕਿੱਥੇ?
ਖਾਸੇ।
ਖਾਸੇ ਅੱਡੇ ਤੇ।
ਖਾਸੇ ਅੱਡੇ ਤੇ।
ਕੀ ਗੱਲ ਹੋਈ ਤੁਹਾਡੇ ਨਾਲ?
ਮੇਰੇ ਨਾਲ ਇਹ ਹੋਇਆ ਕਿ ਲੁੱਟ ਖੋਹ ਹੋਈ ਆ।
ਹੂੰ।
ਗੱਡੀ ਦੇ ਵਿੱਚ ਚੋਰ ਆਏ ਆ, ਉਹਨਾਂ ਨੇ ਜਾਣੀ ਕਿ ਆਂਦੇ ਜਾਣੀ ਕਿ ਮੇਰਾ ਗੱਲਾ ਚੁੱਕਿਆ ਆ, ਦੁਕਾਨ ਦੇ ਵਿੱਚ ਗੱਲਾ ਚੁੱਕਿਆ ਆ ਤੇ ਗੱਲਾ ਚੁੱਕਦੇ ਸਾਰ ਜਾਣੀ ਕਿ ਬਾਹਰ ਭੱਜਣ ਲੱਗੇ ਸੀ।
ਹੂੰ। ਹੂੰ। ਹੂੰ।
ਭੱਜਦੇ ਸਾਰ ਉਹਨਾਂ ਨੇ ਜਾਣੀ ਕਿ ਮੈਂ ਫੜਨ ਦੀ ਕੋਸ਼ਿਸ਼ ਕੀਤੀ ਤੇ ਇੱਕ ਨੇ ਦਾਤਰ ਕੱਢ ਕੇ ਮਾਰਨੇ ਸ਼ੁਰੂ ਕਰਤੇ।
ਹੂੰ। ਹੂੰ।
ਦਾਤਰ ਕੱਢ ਕੇ ਮਾਰਨੇ ਸ਼ੁਰੂ ਕਰਤੇ ਤੇ ਦਾਤਰ ਮਾਰਨਾ ਜਾਣੀ ਕਿ ਇਹ ਜਾਣੀ ਕਿ ਮੈਂ ਜਾਣੀ ਕਿ ਪਿਛਾਂਹ ਨੂੰ ਜਾਣੀ ਕਿ ਹੋ ਗਿਆ ਸੀ ਤੇ ਮੇਰੇ ਸੱਟਾਂ ਲੱਗੀਆਂ ਆ।
ਹੂੰ। ਹੂੰ।
ਇੱਕ ਦਾਤਰ ਛਾਤੀ ਦੇ ਵੱਜਿਆ, ਜਿਹੜਾ ਮਾਰਿਆ ਉਹਨਾਂ ਸਿਰ ਤੇ ਸੀ ਤੇ ਉਹ ਛਾਤੀ ਤੇ ਵੱਜ ਗਿਆ ਮੇਰੇ, ਤੇ ਦੂਜਾ ਦਾਤਰ ਮਾਰਿਆ ਤੇ ਉਹ ਜਾਣੀ ਕਿ ਮੇਰੀ ਬਾਂਹ ਤੇ ਵੱਜ ਗਿਆ।
ਹੂੰ। ਹੂੰ। ਹੋਰ ਕੀ ਕੀ ਲੈ ਕੇ ਆਏ ਨੇ?
ਉਹ ਗੱਲਾ ਹੀ ਚੁੱਕ ਕੇ ਖੜਿਆ ਆ। ਹਾਂ, ਗੱਲੇ ਵਿੱਚ ਜਾਣੀ ਕਿ ਵੀਹ ਪੰਜੀ ਹਜ਼ਾਰ ਰੁਪਈਆ ਹੋਣਾ ਤੇ ਉਦੋਂ ਦੀ ਸੇਲ ਹੈਗੀ ਸੀ।
ਕਿੰਨੇ ਕੁ ਪੈਸੇ ਲੱਗੇ? ਸਮਾਂ ਕਿੰਨੇ ਵਜੇ ਦਾ ਸੀ?
ਸਵਾ ਕੁ ਸੱਤ ਦਾ ਟਾਈਮ ਹੈਗਾ ਸੀ।
ਸ਼ਾਮ ਦਾ।
ਹਾਂਜੀ।
ਤੇ ਕੀ ਲੱਗਦਾ ਨਹੀਂ ਬੜਾ ਭਰਵਾਂ ਬਾਜ਼ਾਰ ਹੁੰਦਾ ਇਸ ਤਰ੍ਹਾਂ ਇੱਕ ਆ ਕੇ ਭਰੇ ਬਾਜ਼ਾਰ 'ਚ ਇਸ ਤਰ੍ਹਾਂ ਲੁੱਟ ਖੋਹ ਕਰ ਜਾਣੀ, ਕੀ ਕਹਿਣਾ ਚਾਹੋਗੇ ਇੱਥੇ?
ਹਾਂਜੀ ਹਾਂਜੀ। ਇਹ ਦਲੇਰੀ ਹੈਗੀ, ਨਸ਼ੇ ਲੋੜ ਦੇ ਨਾਲ ਦਲੇਰੀ ਦਿਖਾਈ ਆਪਣੀ ਕਿ ਜਦ ਬੰਦਾ ਮਾਰ ਦਈਏ ਤੇ ਪੈਸੇ ਲੈ ਜਾਈਏ ਆਪਣਾ, ਜਾਣੀ ਕਿ ਜੋ ਵੀ ਨਸ਼ਾ ਪੱਤਾ ਕਰਨਾ ਉਹਨਾਂ ਨੇ।
ਹੂੰ। ਹੂੰ। ਕਿੰਨੇ ਚਿਰ ਤੋਂ ਦੁਕਾਨ ਕਰਦੇ ਆ ਰਹੇ ਹੋ?
ਮੈਂ ਦੁਕਾਨ ਤੇਰਾਂ ਚੌਦਾਂ ਸਾਲਾਂ ਤੋਂ ਕਰਦਾ ਪਿਆ ਹਾਂ।
ਹੂੰ।
ਜਿਵੇਂ ਫਾਦਰ ਸਾਹਿਬ ਹੁੰਦੇ ਪਹਿਲੇ, ਉਹਨਾਂ ਦੀ ਡੈਥ ਹੋਣ ਤੋਂ ਬਾਅਦ ਮੈਂ ਹੀ ਕਰਦਾ ਪਿਆ ਦੋ ਹਜ਼ਾਰ ਸਤਾਰਾਂ ਤੋਂ ਬਾਅਦ।
ਪਹਿਲੀ ਵਾਰ ਹੋਈ ਇਸ ਤਰ੍ਹਾਂ ਦੀ?
ਪਹਿਲੀ ਵਾਰਦਾਤ ਹੋਈ ਆ ਉਹ ਜੀ।
ਹੂੰ। ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੁਣ?
ਪੁਲਿਸ ਤੋਂ ਜਾਣੀ ਕਿ ਆਪਣੇ ਇੰਚਾਰਜ ਸਾਹਿਬ ਹੈਗੇ ਆ, ਉਹਨਾਂ ਨੇ ਬਹੁਤ ਵਧੀਆ ਜਾਣੀ ਕਿ ਕਾਰਵਾਈ ਕੀਤੀ ਆ।
ਹੂੰ।
ਚੌਵੀਆਂ ਘੰਟਿਆਂ ਦੇ ਵਿੱਚ ਬੰਦੇ ਚੁੱਕ ਲਏ ਉਹਨਾਂ ਨੇ, ਫੜੇ ਗਏ ਬੰਦੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਹੂੰ। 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 ਗਾਂਹ ਕਿਸੇ ਦੁਕਾਨ ਤੇ ਨਾ ਕਰ ਸਕਣ ਇੱਦਾਂ।
ਹਾਂ, ਅਗਾਂਹ ਕਿਸੇ ਦੁਕਾਨ 'ਤੇ ਨਾ ਕਰ ਸਕਣ ਤੇ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਹੂੰ।
ਯਾਨੀ ਕਹਿਣ ਦਾ ਮਤਲਬ ਹੈ ਜੋ ਜਾਣੀ ਕਿ ਉਹਨਾਂ ਨੇ ਮੇਰੇ 'ਤੇ ਕੀਤਾ, ਯਾਨੀ ਕਿ ਅਗਾਂਹ ਕਿਸੇ ਹੋਰ 'ਤੇ ਨਾ ਹੋਵੇ।
ਕੀ ਲੱਗਦਾ ਤੁਹਾਨੂੰ ਜਾਨੋਂ ਮਾਰਨ ਦੀ ਨੀਤ ਨਾਲ ਮਾਰ ਵੀ ਗਏ ਇਹ?
ਮਾਰ ਹੀ ਗਏ ਆਪਣੇ ਵੱਲੋਂ, ਮਾਰ ਹੀ ਗਏ ਸੀ, ਉਹਦੇ ਕੁਦਰਤੀ ਮਹਾਰਾਜ ਨੇ ਬਚਾਇਆ ਆ।
ਕਿੰਨੇ ਵਾਰ ਕੀਤੇ ਤੁਹਾਡੇ ਤੇ?
ਮੇਰੇ 'ਤੇ ਉਹਨਾਂ ਨੇ ਦੋ ਵਾਰ ਤੇ ਸਰੀਰ 'ਤੇ ਵੱਜੇ ਆ ਤੇ ਦਾਤਰ ਹੋਰ ਜਿਹੜੇ ਦੂਜੇ ਮਤਲਬ ਪਿਛਾਂਹ ਹੋਣ ਕਰਕੇ ਕੁਛ ਉੱਦਾਂ ਵੀ ਹੋ ਗਏ, ਖੋਕ ਕੇ ਵੀ ਲੰਘ ਗਏ ਸੀ।
ਹੂੰ। ਹੂੰ। ਕਿੰਨੇ ਦਾਤਰ ਸੀ ਲੱਗੇ?
ਉਹਨਾਂ ਕੋਲ ਦੋ ਦਾਤਰ ਹੈਗੇ ਸੀ।
ਹੂੰ।
ਸਾਡੇ ਇੱਥੇ ਖਾਸੇ ਚੌਂਕ ਦੇ ਵਿੱਚ ਇੱਕ ਸ਼ਾਪ ਹੈ। ਸ਼ਾਪ ਦੇ ਵਿੱਚੋਂ ਗੱਲਾ ਖੋਹ ਕੇ ਸਨੈਚਿੰਗ ਕੀਤੀ ਗਈ ਆਏ ਆ, ਜਦੋਂ ਚਾਰ ਪੰਜ ਜਾਣੇ ਵਿਅਕਤੀ ਆਏ ਆ ਮਦਈ ਦੇ ਬਿਆਨਾਂ ਮੁਤਾਬਕ, ਤਾਂ ਉਹਦਾ ਗੱਲਾ ਖੋਹ ਕੇ ਉਹਦੇ ਦੋ ਵਾਰ ਕੀਤੇ ਗਏ ਆ ਦਾਤਰ ਦੇ ਨਾਲ ਜੀ।
ਹੂੰ। ਹੂੰ। ਹੂੰ।
ਤੇ ਸਾਨੂੰ ਵੀਹ ਤਰੀਕ ਦੇ ਕੋਲ ਸੱਤ ਵਜੇ ਕੁਝ ਮਿੰਟ ਤੇ ਇਤਲਾਹ ਮਿਲੀ ਹੈ ਤੇ ਅਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਬੰਦੇ ਰਾਉਂਡ ਅਪ ਕਰ ਲਏ ਆ।
ਤੁਹਾਨੂੰ ਕਦੋਂ ਇਤਲਾਹ ਮਿਲੀ ਇਸ ਮੌ- ਮੌਕੇ ਦੀ? ਠੀਕ ਹੈ। ਕੋਈ ਪਹਿਲਾਂ ਵੀ ਰਿਕਾਰਡ ਹੈਗੇ ਬੰਦਿਆਂ ਦੇ ਕ੍ਰਿਮੀਨਲ ਜੀ?
ਪਹਿਲਾਂ ਐਨਡੀਪੀਐਸ ਐਕਟ ਦੇ ਐਫ ਆਈ ਆਰ ਦਰਜ ਹੈਗੀਆਂ।
ਹੂੰ।
ਜਿਹੜੀ ਗੱਡੀ ਫੜੀ ਗਈ ਹੈ ਜੀ?
ਕਿੰਨ
ਗੱਡੀ ਜਿਹੜੀ ਫੜੀ ਗਈ ਹੈ, ਗੱਡੀ ਵੀ ਹਾਲੇ ਇਨਵੈਸਟੀਗੇਸ਼ਨ ਕਰ ਰਹੇ ਆ, ਪਰ ਸੁਣਨ ਚ ਇਨਵੈਸਟੀਗੇਸ਼ਨ ਦੌਰਾਨ ਇਹ ਵੀ ਇਹਨਾਂ ਦੇ ਜਿਹੜੀ ਅੰਮ੍ਰਿਤਸਰੋਂ ਕੇ ਸਨੈਚ ਕੀਤੀ ਗੱਡੀ।
ਕਿੰਨੇ ਦੋਸ਼ੀ ਨੇ ਕੋਲ ਇਹ?
ਪ- ਕੁੱਲ ਪੰਜ ਦੋਸ਼ੀ ਆ, ਦੋ ਦੋਸ਼ੀ ਅਰੈਸਟ ਕਰ ਦਿੱਤੇ ਗਏ।
ਠੀਕ ਹੈ। ਕੀ ਲੱਗਦਾ ਕਿ ਗਰੋਹ ਬਣਾ ਕੇ ਕੰਮ ਕਰਦੇ, ਲੁੱਟਾਂ ਖੋਹ ਕਰਦੇ, ਕਿਸ ਤਰ੍ਹਾਂ ਦੇ ਅੰਜਾਮ ਦਿੰਦੇ ਨੇ ਵਾਰਦਾਤ ਨੂੰ?
ਤੇ ਸਾਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਜਿੱਦਾਂ ਇਹਨਾਂ ਇਨਵੈਸਟੀਗੇਸ਼ਨ ਦੇ ਪਾਰਟਸ ਹੈ, ਜਿੱਦਾਂ ਸਾਹਮਣੇ ਆਊਗਾ ਤਾਂ ਦੱਸ ਦਿੱਤਾ ਜਾਊਗਾ ਜੀ।
ਠੀਕ ਹੈ। ਅੱਜ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਇਹਨਾਂ ਨੂੰ, ਰਿਮਾਂਡ ਲਿਆ ਜਾਊਗਾ ਇਹਨਾਂ ਦਾ?
ਜੀ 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 ਜੀ।
ਬਰੋਬਰ। ਇਧਰ ਵੀ ਫੋਨ ਕਰ ਰਹੇ ਬੰਦੇ ਸਾਰੇ। ਆਪਣਾ ਗੱਡੀ ਨੂੰ।